ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ। ਸਾਰੀਆਂ ਭੈਣਾਂ ਦਾ ਬਹੁਤ ਦਿਲੋਂ ਧੰਨਵਾਦ ਜੀ ਜਿਹੜੀ ਵੀਡੀਓ ਦੇਖਣ ਲਈ। ਆਪਾਂ ਅੱਜ ਹੋਰ ਵੀਡੀਓ ਨਵੀਂ ਲੈ ਕੇ ਆਏ ਹਾਂ। ਦੇਖੋ ਜੀ, ਅੱਜ ਆਪਾਂ ਬਣਾਵਾਂਗੇ ਬਹੁਤ ਇੱਕ ਪਿਆਰਾ ਜਿਹਾ border ਦਾ ਡਿਜ਼ਾਈਨ ਆ ਇਹ। ਚਾਹੇ ਤਾਂ ਆਪਾਂ ਇਹ border ਵੀ ਬਣਾ ਸਕਦੇ ਹਾਂ ਤੇ ਆਪਾਂ ਇਹ ਪੱਲੇ ਤੇ ਵੀ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਲੱਗਦਾ, ਬਹੁਤ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦਾ। ਦੇਖੋ ਜੀ, ਕਿੰਨਾ ਵਧੀਆ ਲੱਗਦਾ। ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਦਿਖਾਉਂਗੀ ਆਪਾਂ ਵੀ ਇਹ ਕਿਵੇਂ ਬਣਦਾ ਡਿਜ਼ਾਈਨ। ਇਹ ਮੈਂ ਜਾਕਟ ਤੇ ਪਾਇਆ। ਦੇਖੋ ਜੀ, ਹੁਣ ਮੈਂ ਆਪਾਂ ਪਹਿਲਾਂ ਮੇਰੇ ਕੁੰਡੇ ਪਾਏ ਪਏ ਨੇ ਆਦੇ, ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂੰਗੀ ਵੀ ਇਹ ਕਿਵੇਂ ਡਿਜ਼ਾਈਨ ਬਣਦਾ। ਬਹੁਤ ਸੌਖੇ ਤਰੀਕੇ ਨਾਲ ਬਣਦਾ ਇਹ, ਬਹੁਤ ਹੀ ਵਧੀਆ ਲੱਗਦਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗਦਾ ਇਹ। ਇਹ ਆਪ ਵੀ ਤੁਸੀਂ ਜ਼ਰੂਰ ਟਰਾਈ ਕਰਿਓ। ਤੁਸੀਂ ਹੁਣ ਧਿਆਨ ਦੇ ਕੇ ਦੇਖਣਾ ਵੀ ਇਹਨੂੰ ਡਿਜ਼ਾਈਨ ਨੂੰ ਕਿਵੇਂ ਬਣਦਾ ਇਹ। ਆਹ ਦੇਖੋ ਜੀ, ਹੁਣ ਆਪਾਂ ਨੇ ਕੁੰਡੇ ਪਾ ਲਏ ਨੇ। ਇਹ ਸਿਰਫ ਚਾਰ ਚਾਰ ਕੁੰਡਿਆਂ ਦਾ ਹੀ ਡਿਜ਼ਾਈਨ ਆ ਇਹ। ਆਹ ਦੇਖੋ ਜੀ, ਮੈਂ ਦੋ ਸਲਾਈਆਂ ਪਹਿਲਾਂ ਉਲਟੇ ਦੀਆਂ ਪਾਈਆਂ ਨੇ ਆਪਾਂ ਨੇ, ਇਹ ਜਿਹੜੀਆਂ ਆਪਾਂ ਉਲਟੇ ਸਿੱਧੇ ਦੀਆਂ ਲਾਈਨਾਂ ਹੀ ਪਾਈਆਂ ਨੇ ਦੋ। ਆਹ ਦੇਖੋ ਜੀ, ਪਹਿਲਾ ਕੁੰਡਾ ਆਪਾਂ ਤਾਰਾਂਗੇ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਸਿੱਧਾ ਪਹਿਲਾਂ ਨਹੀਂ, ਚਾਹੇ ਆਪਾਂ ਇਹਦੇ ਕੋਲੋਂ ਵੀ ਡਿਜ਼ਾਈਨ ਤੋਰ ਸਕਦੇ ਹਾਂ। ਦੇਖੀ, ਹੁਣ ਧਿਆਨ ਦੇਣਾ ਤੁਸੀਂ ਵੀ ਇਹ ਕਿਵੇਂ ਬਣਦਾ। ਆਹ ਦੇਖੋ ਜੀ, ਪਹਿਲਾ ਕੁੰਡਾ ਆਪਾਂ ਨਾ, ਆਹ ਦੇਖੋ, ਧਾਗਾ ਆਪਾਂ ਨੇ ਇੱਕਣ ਕਰਨਾ, ਟਪਾਉਣਾ ਇਹਦੇ ਉੱਤੇ ਜੀ, ਸਿਲਾਈ ਦੇ ਉੱਤੇ ਜੀ। ਇਹਨੂੰ ਆਪਾਂ ਇੱਕ ਧਾਗਾ ਜਿਹੜਾ ਢਿੱਲਾ ਧਾਗਾ, ਇਹਨੂੰ ਆਪਾਂ ਇੱਥੋਂ ਦੱਬਾਂਗੇ ਐਂ। ਜਿਹੜਾ ਟਾਈਟ ਧਾਗਾ ਆਪਣਾ ਆਹ, ਇਹਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਠੀਕ ਹੈ ਜੀ। ਦੇਖੀਏ, ਇੱਕ ਕੁੰਡਾ ਸਿੱਧਾ ਹੋ ਗਿਆ, ਬਣ ਗਿਆ ਇੱਕ ਕੁੰਡਾ ਸਿੱਧਾ। ਧਾਗੇ ਨੂੰ ਮੂਹਰੇ ਕਰਾਂਗੇ, ਇੱਕ ਕੁੰਡਾ ਉਲਟਾ ਹੋ ਗਿਆ। ਧਾਗੇ ਨੂੰ ਫੇਰ ਆਪਾਂ ਮੂਹਰੇ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਹੋ ਗਿਆ, ਠੀਕ ਹੈ ਜੀ। ਇਹ ਤਿੰਨ ਕੁੰਡੇ ਹੋ ਗਏ ਆਪਣੇ। ਇਹਨੂੰ ਐਸੇ ਤਰੀਕੇ ਨਾਲ ਦੇਖੋ, ਇਹਨੂੰ ਇੱਕਣ ਛੱਡ ਦੇਣਾ ਆਪਾਂ ਨੇ। ਇਹਨੂੰ ਆਪਾਂ ਇੱਦਾਂ ਖਿੱਚਾਂਗੇ ਧਾਗੇ ਨੂੰ, ਠੀਕ ਹੈ ਜੀ। ਇਹ ਧਾਗੇ ਨੂੰ ਬਹੁਤਾ ਨਹੀਂ ਆਪਾਂ ਖਿੱਚਣਾ, ਇੱਕਣੇ ਬਸ ਆਪਣਾ ਅੰਗੂਠਾ ਰੱਖਣਾ ਉੱਤੇ ਵੀ ਜਿਹੜਾ ਤਿੰਨ ਕੁੰਡਿਆਂ ਦੇ ਇਹ ਬਰਾਬਰ ਜਿਹੇ ਹੀ ਰਹੇ। ਆਪਾਂ ਜ਼ਿਆਦਾ ਟਾਈਟ ਨਹੀਂ ਕਰਾਂਗੇ ਇਹਨੂੰ। ਧਾਗੇ ਨੂੰ ਮੂਹਰੇ ਕਰਾਂਗੇ, ਇੱਕ ਕੁੰਡਾ ਆਪਣਾ ਉਲਟਾ ਪਊਗਾ, ਠੀਕ ਹੈ ਜੀ। ਆਹ ਦੇਖੋ ਜੀ, ਫੇਰ ਆਪਾਂ ਉਸੇ ਤਰੀਕੇ ਨਾਲ ਕਰਾਂਗੇ। ਦੇਖੋ ਜੀ, ਧਾਗੇ ਨੂੰ ਇੱਦਾਂ ਛੱਡਾਂਗੇ ਸਿਲਾਈ ਦੇ ਉੱਤੇ ਜੀ। ਦੋਏ ਕੁੰਡੇ ਜਿਹੜੇ ਆਪਣੇ ਦੋਏ ਧਾਗੇ ਨੇ, ਇਹਨੂੰ ਆਪਾਂ ਇੱਕਣੇ ਰੱਖਾਂਗੇ। ਦੇਖੋ ਜੀ, ਜਿਹੜਾ ਟਾਈਟ ਧਾਗਾ ਇੱਥੋਂ ਇੱਕਣ ਅੰਗੂਠਾ ਰੱਖਾਂਗੇ, ਜਿਹੜਾ ਟਾਈਟ ਧਾਗਾ ਆਪਾਂ ਇਹਨੂੰ ਪਿੱਛੇ ਲੈ ਕੇ ਜਾਵਾਂਗੇ, ਠੀਕ ਹੈ ਜੀ। ਆਹ ਦੇਖੋ, ਆਪਾਂ ਸਿੱਧਾ ਬਣਾਵਾਂਗੇ ਇੱਕ ਕੁੰਡਾ, ਫੇਰ ਆਪਾਂ ਧਾਗਾ ਮੂਹਰੇ ਕਰਾਂਗੇ, ਇੱਕ ਆਪਾਂ ਉਲਟਾ ਬਣਾਵਾਂਗੇ, ਧਾਗੇ ਨੂੰ ਫੇਰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਫੇਰ ਸਿੱਧਾ ਬੁਣਾਂਗੇ। ਤਿੰਨ ਕੁੰਡੇ ਬੁਣੇ ਤੋਂ ਬਾਅਦ ਆਪਾਂ ਧਾਗੇ ਨੂੰ ਇੱਦਾਂ ਹੀ ਛੱਡਾਂਗੇ, ਆਪਾਂ ਇਹਨੂੰ ਬੈਕ ਤੋਂ ਧਾਗੇ ਨੂੰ ਐਂ ਖਿੱਚ ਲਵਾਂਗੇ, ਠੀਕ ਆ ਜੀ। ਦੇਖੋ, ਆਪਣੇ ਦੋ ਪੈ ਗਏ ਇੱਕ ਇੱਦਾਂ ਹੀ। ਨਾ ਇਹਨੂੰ ਬਹੁਤਾ ਆਪਾਂ ਢਿੱਲਾ ਰੱਖਣਾ, ਨਾ ਇਹਨੂੰ ਆਪਾਂ ਬਹੁਤਾ ਟਾਈਟ ਕਰਨਾ, ਠੀਕ ਹੈ ਜੀ। ਧਾਗੇ ਨੂੰ ਫੇਰ ਮੂਹਰੇ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇੱਕ ਕੁੰਡਾ ਉਲਟਾ ਬਣਾ ਲਿਆ। ਇੱਕ ਕੁੰਡੇ ਤੋਂ ਬਾਅਦ ਜਦੇ ਫੇਰ ਆਪਾਂ ਧਾਗਾ ਇੱਦਾਂ ਸਿੱਟਣਾ ਸਿਲਾਈ ਦੇ ਉੱਤੇ ਹੀ। ਦੇਖੋ, ਆਹ ਤੁਹਾਨੂੰ ਮੈਂ ਸਮਾਰ ਕੇ ਦੱਸੂੰਗੀ ਜਿਹੜਾ ਤੁਹਾਨੂੰ ਐਨ ਸਮਝ ਲੱਗੇ। ਆਹ ਦੇਖੀਏ, ਧਾਗਾ ਫੜਿਆ ਹੋਇਆ ਆਪਣੇ ਕੋਲ, ਇਹਦੇ ਆਪਾਂ ਇੱਦਾਂ ਕੱਢਣੇ ਦੋਏ ਲੜ, ਠੀਕ ਆ ਜੀ। ਆਹ ਦੇਖੀਏ, ਦੋਏ ਲੜ ਮੂਹਰੇ ਆ ਗਏ ਆਪਣੇ। ਆਹ ਦੇਖੋ, ਜਿਹੜਾ ਟਾਈਟ ਆ, ਆਹ ਹੈਗਾ ਢਿੱਲਾ ਧਾਗਾ, ਇਹ ਆਹ ਹੈਗਾ ਆਪਣਾ ਟਾਈਟ ਧਾਗਾ। ਇਹ ਢਿੱਲਾ ਜਿਹੜਾ, ਇਹਨੂੰ ਆਪਾਂ ਇੱਕਣ ਦੱਬ ਲਵਾਂਗੇ ਅੰਗੂਠੇ ਨਾਲ। ਜਿਹੜਾ ਟਾਈਟ ਧਾਗਾ, ਇਹਨੂੰ ਆਪਾਂ ਮਗਰਲੇ ਪਾਸੇ ਲੈ ਜਾਵਾਂਗੇ। ਠੀਕ ਆ ਜੀ। ਇਹਨੂੰ ਆਪਾਂ ਇੱਕ ਸਿੱਧਾ ਕੁੰਡਾ ਬੁਣਾਂਗੇ, ਇਸੇ ਧਾਗੇ ਨੂੰ ਫੜ ਕੇ ਇੱਕ ਆਪਾਂ ਉਲਟਾ ਕੁੰਡਾ ਬੁਣਾਂਗੇ। ਇੱਦਾਂ ਹੀ ਇੱਕ ਫੇਰ ਇਹਨੂੰ ਧਾਗਾ ਪਿੱਛੇ ਲੈ ਕੇ ਜਾਵਾਂਗੇ, ਇੱਕ ਫੇਰ ਸਿੱਧਾ ਬੁਣਾਂਗੇ। ਠੀਕ ਹੈ ਜੀ। ਇਹਨੂੰ ਇੱਦਾਂ ਹੀ ਛੱਡ ਦੇਣਾ ਆਪਾਂ ਸਿਲਾਈ ਦੇ ਉੱਤੇ। ਦੇਖੋ, ਇਹਨੂੰ ਇੱਕਣੇ ਆਪਾਂ ਇਹਨੂੰ ਖਿੱਚ ਦੇਣਾ। ਖਿੱਚਾਂਗੇ ਉਹ ਹਿਸਾਬ ਨਾਲ ਆਪਾਂ, ਜਿਹੜੇ ਹਿਸਾਬ ਨਾਲ ਆਪਣੇ ਜਿੰਨੇ ਤਿੰਨ ਕੁੰਡਿਆਂ ਦੇ ਬਸ ਬਰਾਬਰ ਹੀ ਰਹੇ। ਫੇਰ ਧਾਗੇ ਨੂੰ ਮੂਹਰੇ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਉਲਟਾ ਬੁਣ ਲੈਣਾ। ਉਲਟੇ ਤੋਂ ਬਾਅਦ ਫੇਰ ਉਸੇ ਤਰੀਕੇ ਨਾਲ ਆਪਾਂ ਨੇ ਦੇਖੋ ਇਹਨੂੰ ਐਂ ਦੱਬ ਲੈਣਾ ਅੰਗੂਠੇ ਨਾਲ। ਜਿਹੜਾ ਟਾਈਟ ਧਾਗਾ, ਇਹਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇੱਕ ਮੂਹਰੇ ਉਲਟਾ, ਇੱਕ ਫੇਰ ਪਿੱਛੇ ਸਿੱਧਾ। ਤਿੰਨ ਕੁੰਡਿਆਂ ਤੋਂ ਬਾਅਦ ਫੇਰ ਉਹਨੂੰ ਆਪਾਂ ਇਸੇ ਤਰ੍ਹਾਂ ਐਂ ਛੱਡ ਦੇਣਾ। ਜਿਹੜਾ ਆਪਣਾ ਧਾਗਾ ਹੈ, ਇਹਨੂੰ ਆਪਾਂ ਐਂ ਖਿੱਚ ਦੇਵਾਂਗੇ। ਠੀਕ ਹੈ ਜੀ। ਆਹ ਦੇਖੋ, ਬਣ ਗਿਆ। ਇੱਕ ਕੁੰਡਾ ਆਪਣਾ ਉਲਟਾ ਆ ਗਿਆ ਤੇ ਇੱਕ ਕੁੰਡਾ ਆਪਣਾ ਆ ਗਿਆ ਸਿੱਧਾ। ਇਹ ਇੱਕ ਵਾਧੂ ਕੁੰਡਾ ਆਪਣਾ, ਇਹਦਾ ਕੋਈ ਆਪਾਂ ਨੂੰ ਚੱਕਰ ਨਹੀਂ ਹੈਗਾ। ਆਹ ਦੇਖੀਏ, ਹੁਣ ਇਹਨੂੰ ਆਪਾਂ ਕੀ ਕਰਾਂਗੇ? ਸਿਲਾਈ ਆਪਣੀ ਬੈਕ ਸਾਈਡ ਦੀ ਹੋ ਗਈ ਆ। ਇਹ ਆਪਣੇ ਪਹਿਲਾਂ ਦੋ ਕੁੰਡੇ ਸੀਗੇ ਨਾ, ਇੱਕ ਆਪਾਂ ਉਲਟਾ ਬਣਾਇਆ, ਇੱਕ ਆਪਾਂ ਨੇ ਸਿੱਧਾ ਬਣਾਇਆ। ਠੀਕ ਹੈ ਜੀ। ਆਹ ਦੇਖੋ, ਆਹ ਕੁੰਡਾ ਉਲਟਾ ਬਣਾਇਆ ਨਾ ਇੱਧਰਲੇ ਪਾਸੇ ਤੋਂ, ਆਹ ਕੁੰਡਾ ਹੈਗਾ ਸਿੱਧਾ। ਇਹ ਜਿਹੜਾ ਸਿੱਧਾ ਕੁੰਡਾ ਹੈ, ਇਹਨੂੰ ਆਪਾਂ ਉਲਟਾ ਕਰ ਲੈਣਾ, ਕੱਢ ਲੈਣਾ ਇਹਨੂੰ, ਚਾਹੇ ਬੁਣੀਏ ਚਾਹੇ ਆਪਾਂ ਕੱਢ ਲਈਏ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਮੂਹਰੇ, ਇੱਕ ਕੁੰਡਾ ਉਲਟਾ। ਆਹ ਦੇਖੋ ਜੀ, ਇਹ border ਹੈ ਅਸਲ ਵਿੱਚ ਤਾਂ ਇਹ ਆਪਣਾ ਉਲਟੇ ਸਿੱਧੇ ਦਾ ਬਾਰਡਰ ਹੈ ਇਹ। ਆ ਦੇਖੀਏ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਫੇਰ ਉਲਟਾ, ਇੱਕ ਫੇਰ ਸਿੱਧਾ, ਫੇਰ ਉਲਟਾ। ਆਹ ਦੇਖੋ ਜੀ, ਉਲਟੇ ਸਿੱਧੇ ਦੇ ਬਾਰਡਰ ਹੈ ਇਹ। ਇੱਧਰਲੀ ਸਾਈਡ ਜਿਹੜੀ ਉਲਟੀ ਸਿਲਾਈ, ਉਹ ਸਾਰੀ ਆਪਣੀ ਬਾਰਡਰ ਦੀ ਉਹ ਪੈਣੀ ਆ, ਉਲਟੇ ਸਿੱਧੇ ਦੀ ਉਹ। ਆਹ ਦੇਖੋ, ਐਸੇ ਤਰੀਕੇ ਨਾਲ ਆਪਾਂ ਬਣਾਉਂਦੇ ਜਾਵਾਂਗੇ ਇਹਨੂੰ ਸਾਰੇ ਨੂੰ। ਆਹ ਦੇਖੋ ਜੀ, ਆਪਣੀ ਸਿਲਾਈ ਇੱਕ ਪੈ ਗਈ ਆ, ਇਹ ਦੋ ਪੈ ਗਈਆਂ, ਤੀਜੀ ਸਿਲਾਈ ਨੂੰ ਆਪਾਂ ਆ ਗਏ ਹੁਣ।
ਇਹ ਤੀਜੀ ਸਿਲਾਈ ਆਪਣੀ। ਇੱਕ ਕੁੰਡਾ ਤਾਂ ਆਪਾਂ ਤਾਰਾਂਗੇ ਜੀ। ਆ ਦੇਖੋ ਜੀ, ਇੱਕ ਆਪਣਾ ਆ ਗਿਆ ਕੁੰਡਾ ਸਿੱਧਾ, ਇਹਨੂੰ ਸਿੱਧਾ ਬੁਣ ਲਵਾਂਗੇ। ਇੱਕ ਉਲਟਾ ਆ ਗਿਆ, ਇਹਨੂੰ ਉਲਟਾ ਹੀ ਬੁਣ ਲੈਣਾ ਆਪਾਂ ਨੇ। ਠੀਕ ਆ ਜੀ, ਆਪਾਂ ਨੂੰ ਹੁਣ ਇਹ ਜਿਹੜਾ ਡਿਜ਼ਾਈਨ ਹੈ ਚੇਂਜ ਕਰਾਂਗੇ ਆਪਾਂ। ਆਹ ਦੇਖੀਏ, ਜਿਹੜਾ ਉਲਟਾ ਕੁੰਡਾ ਬੁਣੇ ਤੋਂ ਬਾਅਦ ਆਪਾਂ ਧਾਗਾ ਫੇਰ ਉੱਦਾਂ ਹੀ ਕਰਨਾ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਜਿਹੜਾ ਸਿੱਧਾ ਕੁੰਡਾ ਹੈ ਇਹਨੂੰ ਆਪਾਂ ਬੁਣਾਂਗੇ। ਆ ਗਏ ਆਪਾਂ ਉਲਟੀ ਸਿਲਾਈ ਨੂੰ। ਦੇਖੀਏ, ਜਿਹੜੇ ਤਾਂ ਆਪਣੇ ਉਲਟੇ ਕੁੰਡੇ ਨੇ ਉਹ ਤਾਂ ਆਪਣਾ ਬਾਰਡਰ ਆ, ਉਲਟਾ ਉਲਟਾ, ਸਿੱਧੇ ਤੇ ਸਿੱਧਾ। ਆ ਦੇਖੀਏ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਬਸ ਇਸੇ ਤਰੀਕੇ ਨਾਲ ਆਪਣਾ ਬਣਨਾ ਇਹ। ਬਹੁਤ ਵਧੀਆ ਡਿਜ਼ਾਈਨ ਬਣਦਾ ਇਹ। ਆ ਦੇਖੋ ਜੀ, ਹੋਰ ਸਿਲਾਈ ਆਪਾਂ ਪਾਵਾਂਗੇ ਇੱਕ। ਡੱਬੀ ਤਾਂ ਬਣ ਗਈ ਆ ਵੈਸੇ। ਆ ਦੇਖੋ, ਮੈਂ ਤੁਹਾਨੂੰ ਫੇਰ ਇੱਕ ਬਣਾ ਕੇ ਦਿਖਾ ਦਿੰਨੀ ਆ। ਦੇਖੇ, ਇੱਕ ਡੱਬੀਆਂ ਬਣੀ ਜਾਣੀਆਂ ਨੇ। ਪਹਿਲਾਂ ਉਰੇ ਆ ਜਾਂਦਾ ਕੁੰਡਾ, ਫਿਰ ਇਹ 'ਤੇ ਆ ਜਾਂਦਾ, ਫਿਰ ਇਹ 'ਤੇ ਆ ਜਾਂਦਾ। ਡੱਬੀ ਚੌਰਸ ਡੱਬੀਆਂ ਬਣਦੀਆਂ ਨੇ, ਬਹੁਤ ਵਧੀਆ ਲੱਗਦੀਆਂ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਇਹ। ਦੇਖੀਏ, ਇੱਕ ਵਾਰੀ ਤੁਹਾਨੂੰ ਮੈਂ ਫੇਰ ਇਹ ਦਿਖਾਉਂਗੀ ਬਣਾ ਕੇ। ਇੱਕ ਕੁੰਡਾ ਪਹਿਲਾਂ ਆਪਾਂ ਸਿੱਧਾ ਬੁਣਾਂਗੇ, ਉਲਟਾ ਬਣਾਵਾਂਗੇ। ਡਿਜ਼ਾਈਨ ਆਪਣਾ ਬਦਲੀ ਜਾਂਦਾ ਇਹ। ਫੇਰ ਇਹਨੂੰ ਇੱਕ ਨੇ ਦੋ ਧਾਗਿਆਂ ਨੂੰ ਆਪਾਂ ਮੂਹਰੇ ਕਰਨਾ। ਮੈਨੂੰ ਉਮੀਦ ਆ ਵੀ ਤੁਹਾਨੂੰ ਬਹੁਤ ਸਮਝ ਲੱਗ ਗਈ ਹੋਣੀ ਹੈ ਇਹਦੀ ਬਣਾਉਣ ਦੀ। ਆ ਦੇਖੀਏ, ਧਾਗੇ ਨੂੰ ਇੱਕ ਨੇ ਖਿੱਚ ਦੇਵਾਂਗੇ। ਫਿਰ ਤਿੰਨ ਕੁੰਡਿਆਂ ਦੇ ਬਸ ਪਾ ਕੇ ਉਲਟੇ ਸਿੱਧੇ ਦੀ ਕੁੰਡੇ ਨੇ ਇਹ। ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ, ਉਲਟੇ ਸਿੱਧੇ ਵਾਂਗੂ ਬਾਰਡਰੇ ਬਣਦਾ ਇਹ, ਬਹੁਤ ਪਿਆਰਾ ਲੱਗਦਾ। ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ, ਫੇਰ ਸਿੱਧਾ, ਫੇਰ ਉਲਟਾ, ਫੇਰ ਸਿੱਧਾ। ਆ ਦੇਖੀਏ, ਫੇਰ ਇਹਨੂੰ ਆਪਾਂ ਉੱਤੇ ਜੀ ਟਪਾ ਦੇਣਾ। ਇਹ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਆਪਾਂ ਡਿਜ਼ਾਈਨ ਵੀ ਬਣਾ ਸਕਦੇ ਹਾਂ ਇਹਦਾ। ਆ ਦੇਖੀਏ, ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਣਾ, ਉਲਟਾ, ਸਿੱਧਾ, ਇੱਕ ਨੇ ਬਸ ਖਿੱਚ ਦੇਣਾ ਕੁੰਡਾ ਫੜ ਕੇ, ਫੇਰ ਕੁੰਡਾ ਇੱਕ ਉਲਟਾ ਆਊਗਾ ਆਪਣਾ। ਦੇਖੋ, ਬਹੁਤ ਪਿਆਰ ਨਾਲ ਤੁਹਾਨੂੰ ਫੇਰ ਵੀ ਮੈਂ ਦੱਸਦੀ ਹਾਂ ਇੱਕ ਵਾਰੀ। ਆ ਦੇਖੋ, ਐਦਾਂ ਕੁੰਡੇ ਫੜਾਂਗੇ ਦੋਏ ਧਾਗੇ ਨੂੰ, ਜਿਹੜਾ ਢਿੱਲਾ ਧਾਗਾ ਉਹਨੂੰ ਆਪਾਂ ਖਿੱਚਣਾ, ਇਹਨੂੰ ਗੂਠੇ ਥੱਲੇ ਦੱਬਾਂਗੇ ਇੱਕ ਨੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਫੇਰ ਸਿੱਧਾ। ਆ ਦੇਖੋ ਜੀ, ਇਹਨੂੰ ਇੱਕਣ ਸਿੱਟ ਕੇ ਇਹਦਾ ਆਪਣਾ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ।
ਦੇਖੋ ਜੀ, ਹੈ ਨਾ ਵਧੀਆ ਲੱਗਦਾ ਨਾ? ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਤੁਸੀਂ ਵੀ ਜ਼ਰੂਰ ਟਰਾਈ ਮਾਰਿਓ। ਜੇ ਤੁਹਾਨੂੰ ਇਹ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ, ਤੁਹਾਨੂੰ ਇਹ ਜਿਹੜਾ ਆਪਾਂ ਵੀਡੀਓ ਬਣਾਈ ਹੈ ਬਾਰਡਰ ਦੀ, ਇਹ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਾਇਕ ਵੱਧ ਤੋਂ ਵੱਧ ਕਰਿਆ ਕਰੋ। ਜੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਹੁਣ ਹੋਰ ਡਿਜ਼ਾਈਨ ਲੈ ਕੇ ਨਵਾਂ ਆਵਾਂਗੇ। ਜਦ ਤੱਕ ਲਈ ਧੰਨਵਾਦ ਜੀ।